ਖੀਰਾ ਤੇ ਟਮਾਟਰ, ਇਹ ਬਰਾਬਰ ਮਾਤਰਾ 'ਚ ਜੂਸ ਕੱਢਣਾ ਹੁੰਦਾ ਇਹਦਾ।
ਅੱਛਾ ਜੀ,
ਉਹ ਹੁੰਦਾ ਸ਼ੂਗਰ ਵਾਸਤੇ ਸਭ ਤੋਂ ਵਧੀਆ ਜੂਸ।
ਠੀਕ ਹੈ,
ਦਸਾਂ ਦਿਨਾਂ 'ਚ ਕਹਿੰਦੇ ਫਰਕ ਪੈ ਜਾਏਗਾ ਇਹਦੇ ਨਾਲ। ਚੁਕੰਦਰ ਆ ਗਈ, ਗਾਜਰ ਆ ਗਈ, ਅਨਾਰ ਆ ਗਿਆ, ਉਹ ਖੂਨ ਬਣਾਉਣ ਵਾਸਤੇ ਹੁੰਦਾ ਜੀ।
ਬਿਲਕੁਲ।
ਜਿਹਦਾ ਖੂਨ ਨਹੀਂ ਬਣਦਾ ਉਹਦੇ ਵਾਸਤੇ ਹੋ ਗਿਆ। ਇਹ ਜਿਹਨੂੰ ਦਾਣੇ ਹੁੰਦੇ ਆ, ਐਲਰਜੀ ਹੁੰਦੀ ਆ, ਉਹਦੇ ਵਾਸਤੇ ਹਲਵੇ ਦਾ ਜੂਸ ਹੀ ਇਕੱਲਾ ਦੇਣਾ ਉਹਨੂੰ। ਦੱਸਿਆ ਗੁਣ ਜਿਹੜੇ ਆ ਰੱਬ ਦੇਈ ਜਾਂਦਾ ਨੂੰ ਤੇ ਆਪਾਂ ਅੱਗੇ ਵੰਡੀ ਜਾਂਦੇ ਆ।
ਪੁਰਾਣਾ ਪਹਿਲੋਂ ਸਾਡਾ ਸੱਤੂ ਚੱਲਦਾ ਸੀ, ਸ- ਸੱਤੂ ਦਾ ਹੀ ਇਕੱਲਾ।
ਸੱਤੂ ਦਾ ਹੀ ਇਕੱਲਾ, ਮਗਰ ਉਹ ਗਰਮੀਆਂ ਦੇ ਵਿੱਚ ਹੀ ਹੈ ਨਾ ਬੇਸਿਕਲੀ।
ਫਿਰ ਗਰਮੀਆਂ ਦੇ ਵਿੱਚ ਹੀ ਗਰਮੀਆਂ ਦੇ ਵਿੱਚ ਹੀ ਤੇ ਹੁਣ ਆਈਡੀਆ ਆਇਆ ਆਈਡੀਆ ਆਇਆ ਵੀ ਇਦਾਂ ਹੀ ਬਟਾਲੇ ਵਾਲੇ ਵੀ ਇੱਥੇ ਵੈਜੀਟੇਬਲ ਜੂਸ ਆਪਾਂ ਸ਼ੁਰੂ ਕਰੀਏ। ਸਾਡੀਆਂ ਫਰੈਸ਼ ਆਉਂਦੀਆਂ, ਕਈ ਹੁੰਦੇ ਵੀ ਇਕੱਠਾ ਮਾਲ ਸਟਾ ਲਿਆ, ਸਸਤਾ ਪੈ ਗਿਆ। ਸਾਡੀ ਸਬਜ਼ੀ ਵੀ ਡੇਲੀ ਆਉਂਦੀ ਫਰੈਸ਼ ਦੀ ਫਰੈਸ਼।
ਆ ਮੈਂ ਵੇਖਦਾ ਪਿਆ ਅੱਜ ਤਿਆਰੀ ਵੀ ਨਾਲ ਨਾਲ ਹੀ ਚੱਲਦੀ ਹੈ।
ਹਾਂਜੀ, ਹਾਲੇ।
ਬਟਾਲਾ ਸ਼ਹਿਰ ਦੇ ਵਿੱਚ ਇੱਕ ਤਸਵੀਰ ਵੱਖਰੀ ਹੈ। ਤਸਵੀਰ ਇਹ ਹੈ ਕਿ ਇੱਕ ਗੁਰਸਿੱਖ ਪਿਓ ਪੁੱਤ ਨੇ ਇੱਕ ਐਸਾ ਸਟਾਲ ਸ਼ੁਰੂ ਕੀਤਾ ਹੈ ਜਿਹਦੇ ਵਿੱਚ ਉਹਨਾਂ ਨੇ ਵੈਜੀਟੇਬਲ ਜੂਸ ਦਾ ਇੱਕ ਲਾਂਚ ਕੀਤਾ। ਵੈਜੀਟੇਬਲ ਜੂਸ ਲੋਕਾਂ ਨੂੰ ਪਿਆਇਆ ਜਾ ਰਿਹਾ। ਵੈਜੀਟੇਬਲ ਜੂਸ ਤੁਸੀਂ ਦੇਖ ਹੀ ਸਕਦੇ ਹੋ ਕਿ ਕਿਵੇਂ ਦਾ ਅੱਗੇ ਸਬਜ਼ੀਆਂ ਜਿਹੜੀਆਂ ਕਰੇਲੇ ਨੇ, ਟਮਾਟਰ ਨੇ, ਖੀਰਾ, ਗਾਜਰ ਆ, ਚੁਕੰਦਰ ਆ ਔਰ ਨਿੰਬੂ, ਅਦਰਕ, ਇਹ ਚੀਜ਼ਾਂ ਦਾ ਅਲ- ਜਿਹੜਾ ਜੂਸ ਹੈ ਉਹ ਪਿਆਇਆ ਜਾ ਰਿਹਾ ਲੋਕਾਂ ਨੂੰ। ਔਰ ਕੀ ਇੱਕ ਐਸਾ ਮਿਸ਼ਰਣ ਹੈ ਕਿ ਜਿਹੜਾ ਇੱਥੇ, ਕਿਉਂਕਿ ਲੋਕ ਇਸ ਸਟਾਲ ਦੀ ਚਰਚਾ ਦੂਰ ਦੂਰ ਤੱਕ ਹੈ, ਕਿਉਂਕਿ ਜਿਹੜੇ ਸ਼ੂਗਰ ਦੇ ਮਰੀਜ਼ ਆ ਉਹ ਵੀ ਸਵੇਰੇ ਇੱਥੇ ਆ ਰਹੇ ਨੇ, ਜਿਹੜੇ ਸੈਰ ਕਰਨ ਆਉਂਦੇ ਨੇ ਲੋਕ ਉਹ ਵੀ ਇੱਥੇ ਬ੍ਰੇਕ ਲਾਉਂਦੇ ਨੇ, ਉਹਨਾਂ ਲਈ ਵੀ ਕੋਈ ਵੱਖਰਾ ਐਨਰਜੀ ਡਰਿੰਕ, ਵੱਖਰੇ ਵੱਖਰੇ ਡਰਿੰਕਸ ਜਿਹੜੇ ਕਹਿ ਸਕਦੇ ਆ ਜਿਹਦੇ ਵਿੱਚ ਫਰੂਟ ਦਾ ਜੂਸ ਹੁੰਦਾ ਹੀ ਹੈ, ਫਰੂਟ ਦਾ ਜੂਸ ਤੇ ਹੈ ਹੀ ਹੈ, ਲੇਕਿਨ ਵੈਜੀਟੇਬਲ ਜੂਸ ਇੱਕ ਵੱਖਰੇ ਤਰ੍ਹਾਂ ਦਾ ਖਿੱਚ ਦਾ ਕੇਂਦਰ ਬਣਿਆ ਹੋਇਆ। ਔਰ ਗੱਲ ਵੀ ਕਰਦੇ ਆ ਇਹਨਾਂ ਨਾਲ ਕਿ ਇਹ ਕੀ ਇਹਨਾਂ ਦਾ ਮੇਨ ਮਕਸਦ ਕੀ ਹੈ ਜਾਂ ਇਹ ਕੀ ਇੱਕ ਟ੍ਰੈਂਡ ਹੈਗਾ। ਭਾਜੀ, ਫਰੂਟ ਜੂਸ ਤੇ ਆਪਾਂ ਦੇਖ ਰਹੇ ਹੀ ਹਾਂ, ਲੇਕਿਨ ਇਹ ਵੈਜੀਟੇਬਲ।
ਇਹ ਵੈਜ, ਹਾਂਜੀ ਹਾਂਜੀ ਵੈਜੀਟੇਬਲ ਜੂਸ ਆ ਜੀ ਇਹ।
ਹਾਂਜੀ
ਇਹਦੇ ਵਿੱਚ ਸਾਰੀਆਂ ਸਬਜ਼ੀਆਂ ਆ ਗਈਆਂ ਤੁਹਾਡੀਆਂ, ਸਾਰੀਆਂ ਬਿਮਾਰੀਆਂ ਆ ਗਈਆਂ ਵਿੱਚ ਨਾਲ ਹੀ।
ਹਾਂਜੀ ਹਾਂਜੀ
ਕਹਿੰਦੇ ਨਾ ਸੌ ਹੱਥ ਰੱਸੀ ਸਿਰੇ ਤੇ ਗੰਢ, ਉਹ ਹਿਸਾਬ ਦੇ ਹੈ। ਸਾਰੀਆਂ ਬਿਮਾਰੀਆਂ ਦਾ ਇਲਾਜ ਹੈਗਾ ਜੀ ਇੱਥੇ।
ਹਾਂ, ਇੱਕ ਮਿੰਟ ਬੰਦ ਕਰ ਸਕਦੇ ਆਪਾਂ ਮਿਕਸਰ ਦੇ ਘੱਟ ਜੇ ਜੀ।
ਲਓ ਲਓ ਜੀ, ਬੰਦ ਕਰ ਦਿੰਦੇ ਹਾਂ।
ਹਾਂਜੀ।
ਹਾਂਜੀ।
ਅੱਛਾ ਭਾਜੀ, ਇਹ ਦੱਸੋ ਕਿ ਹੁਣ ਵੈਜੀਟੇਬਲ ਜੂਸ ਦਾ ਮੈਂ ਵੇਖਦਾ ਪਿਆ ਅੱਗੇ ਕਰੇਲੇ ਪਏ ਆ, ਟਮਾਟਰ ਪਏ। ਕਰੇਲੇ ਕਹਿੰਦੇ ਕਿ ਸ਼ਾਇਦ ਸ਼ੂਗਰ ਵਾਸਤੇ ਵੀ ਚੰਗੇ ਹੁੰਦੇ ਆ। ਇਹ ਕੋਈ ਉਦਾਂ ਦਾ ਹੀ ਕੋਈ ਬਣਾਇਆ ਮਿਸ਼ਨ?
ਨਹੀਂ, ਇਹ ਭਾਜੀ ਮਿਸ਼ਨ ਬਣਾਇਆ ਹੁੰਦਾ ਇਹ, ਕਿਤੋਂ ਵੀ ਤੁਸੀਂ ਬਾਬਾ ਰਾਮਦੇਵ ਕੋ ਵੀ ਸਾਰਿਆਂ ਨੂੰ ਪਤਾ ਕਰ ਸਕਦੇ ਹੋ। ਕਰੇਲਾ, ਖੀਰਾ ਤੇ ਟਮਾਟਰ, ਇਹ ਬਰਾਬਰ ਮਾਤਰਾ 'ਚ ਜੂਸ ਕੱਢਣਾ ਹੁੰਦਾ ਇਹਦਾ।
ਅੱਛਾ ਜੀ,
ਉਹ ਹੁੰਦਾ ਸ਼ੂਗਰ ਵਾਸਤੇ ਸਭ ਤੋਂ ਵਧੀਆ ਜੂਸ।
ਠੀਕ ਹੈ।
ਦਸਾਂ ਦਿਨਾਂ 'ਚ ਕਹਿੰਦੇ ਫਰਕ ਪੈ ਜਾਏਗਾ ਇਹਦੇ ਨਾਲ, ਗਰੰਟੀ ਦੇ ਨਾਲ। ਪਹਿਲੇ ਦਿਨ ਆਪਣੀ ਸ਼ੂਗਰ ਚੈੱਕ ਕਰਾ ਲਓ, ਦਸਾਂ ਦਿਨਾਂ ਬਾਅਦ ਫੇਰ ਕਰਾ ਲਓ, ਆਪੇ ਪਤਾ ਲੱਗ ਜਾਂਦਾ।
ਲੋਕ ਆਂਦੇ ਪਏ ਆ ਫਿਰ ਲੋਕ।
ਹਾਂਜੀ ਹਾਂਜੀ, ਸਾਰੇ ਆਪ ਹੀ ਗਾਹਕ ਦੱਸ ਕੇ ਜਾਂਦੇ ਸਾਨੂੰ ਜੀ, ਡਾਕਟਰ ਵੀ ਆਪ ਹੀ ਦੱਸ ਕੇ ਜਾਣ ਡੇ ਨੇ।
ਤੇ ਫਿਰ ਚੁਕੰਦਰ ਤੇ ਅਹ, ਉਹਦਾ ਵੀ ਕੋਈ ਜਿੱਦਾਂ ਖਾਸ?
ਅੱਗੇ ਆ ਗਿਆ ਚੁਕੰਦਰ ਆ ਗਈ, ਗਾਜਰ ਆ ਗਈ, ਅਨਾਰ ਆ ਗਿਆ, ਉਹ ਖੂਨ ਬਣਾਉਣ ਵਾਸਤੇ ਹੁੰਦਾ ਜੀ।
ਬਿਲਕੁਲ।
ਜਿਹਦਾ ਖੂਨ ਨਹੀਂ ਬਣਦਾ ਉਹਦੇ ਵਾਸਤੇ ਹੋ ਗਿਆ। ਫਿਰ ਅੱਗੇ ਆ ਗਿਆ ਤੁਹਾਡਾ ਪੇਠਾ ਆ ਗਿਆ, ਇਹ ਹਾਰਟ ਵਾਸਤੇ ਕਹਿੰਦੇ ਬਹੁਤ ਵਧੀਆ, ਸਕਿਨ ਵਾਸਤੇ ਬਹੁਤ ਵਧੀਆ।
ਫਿਰ ਇਹ ਇਹ ਲੋਕ ਮਤਲਬ ਇਹ ਜਿਹੜੇ ਵੱਖੋ ਵੱਖ ਤੁਸੀਂ ਜਿਹੜਾ ਰੱਖੇ, ਫਿਰ ਲੋਕੀ ਆ ਕੇ ਮੰਗਦੇ ਵੀ ਉਸੇ ਤਰੀਕੇ ਨਾਲ ਹੋਣੇ, ਮੇਰੇ ਵਾਸਤੇ ਸ਼ੂਗਰ ਵਾਲਾ ਬਣਾ ਦੇ ਜਾਂ ਮੇਰੇ ਵਾਸਤੇ ਮੈਂ ਪੇਸ਼ੈਂਟ ਉਹਦਾ ਵਾਂ ਜਾਂ ਮੈਨੂੰ ਖੂਨ ਵਧਾਉਣ ਵਾਸਤੇ।
ਹਾਂਜੀ, ਜਿਹੋ ਜਿਹਾ ਪੇਸ਼ੈਂਟ ਹੋਏਗਾ ਉਹੋ ਜਿਹਾ ਹੀ ਆਪਾਂ ਸੌਦਾ ਦਿੰਦੇ ਆ ਬਾਬਾ ਜੀ। ਉਹ ਵੇਖੋ ਹਲਵਾ ਜਿਹੜਾ ਵਾ ਬਣਾ ਕੇ ਖਾਈਦਾ ਵਾ, ਆਪਾਂ ਹਲਵੇ ਦਾ ਜੂਸ ਦੇਣ ਦੇ। ਇਹ ਜਿਹਨੂੰ ਦਾਣੇ ਹੁੰਦੇ ਆ, ਐਲਰਜੀ ਹੁੰਦੀ ਆ, ਉਹਦੇ ਵਾਸਤੇ ਹਲਵੇ ਦਾ ਜੂਸ ਹੀ ਇਕੱਲਾ ਦੇਣਾ ਉਹਨੂੰ।
ਆ ਕਿਉਂਕਿ ਹਲਵੇ ਦਾ ਕਦੀ ਜੂਸ ਸੁਣਿਆ ਹੀ ਨਹੀਂ ਹੈ, ਪਹਿਲੀ ਵਾਰੀ ਤੁਹਾਡੇ ਕੋਲ ਸੁਣਦਾ ਪਿਆ ਸ਼ਾਇਦ ਮੈਂ।
ਹਾਂਜੀ ਹਾਂਜੀ ਭਾਜੀ, ਮੈਂ ਤੁਹਾਨੂੰ ਦੱਸਿਆ ਗੁਣ ਜਿਹੜੇ ਆ ਰੱਬ ਦੇਈ ਜਾਂਦਾ ਨੂੰ ਤੇ ਆਪਾਂ ਅੱਗੇ ਵੰਡੀ ਜਾਂਦੇ ਆ। ਹੁਣ ਤੁਸੀਂ ਰੱਬ ਰੂਪ ਹੀ ਆਏ ਸਾਡੇ ਲੋਕ, ਇਸ ਤਰ੍ਹਾਂ ਹੀ ਰੱਬ ਰੂਪ ਆਉਂਦੇ, ਗਾਹਕ ਆਉਂਦੇ ਆ, ਡਾਕਟਰ ਆਪ ਆਉਂਦੇ ਨੇ, ਦੱਸ ਕੇ ਜਾਂਦੇ ਨੇ ਸਾਨੂੰ ਵੀ ਆਹ ਕੰਮ ਆਹ ਕਰਦਾ ਈ, ਆਹ ਕੰਮ ਆਹ ਕਰਦਾ ਈ। ਹੁਣ ਆਹ ਜਿਹੜਾ ਨਿੰਬੂ ਆ, ਆਪਾਂ ਸਮਝਦੇ ਹਾਂ ਨਿੰਬੂ ਆ, ਇਹ ਮੈਂ ਕਹਿੰਦਾ ਜਿਹਦੇ ਗੁਰਦੇ 'ਚ ਪੱਥਰੀ ਹੋਵੇ, ਗਰੰਟੀ ਦੇ ਨਾਲ ਸਵੇਰੇ ਕੱਲਾ ਨਿੰਬੂ ਹੀ ਪੀਣਾ, ਪਾਣੀ ਨਹੀਂ ਪਾਣਾ ਇਹਦੇ 'ਚ, ਇਹਦਾ ਜੂਸ ਹੀ ਪੀਣਾ ਵਾ ਆਪਾਂ, ਗੁਰਦੇ 'ਚੋਂ ਪੱਥਰੀ ਕੱਢ ਦਿੰਦਾ ਏ।
ਹਾਂਜੀ
ਇਹ ਸਾਨੂੰ ਚੀਜ਼ਾਂ ਹੀ ਭੁੱਲ ਗਈਆਂ ਪੁਰਾਣੀਆਂ ਹੁਣ ਲੋਕਾਂ ਨੂੰ, ਚੱਕਰ ਤੇ ਇਹ ਆ ਨਾ। ਹੁਣ
ਬਿਲਕੁਲ, ਕਿਉਂਕਿ ਆਪਾਂ ਵੀ ਉਹੀ ਗੱਲ ਹੈ ਨਾ ਕਿ ਈਜ਼ੀ ਵੇ ਦੇ ਵਿੱਚ ਚਲੇ ਗਏ, ਦਵਾਈਆਂ ਵਾਲੀਆਂ ਦੁਕਾਨਾਂ ਤੋਂ ਦਵਾਈਆਂ ਲੈ ਲਈਆਂ। ਸ਼ਾਇਦ ਆ ਜਿਹੜਾ ਸਹੀ ਲਾਈਫ ਸਟਾਈਲ ਹੈ ਇਹ ਸਾਡਾ।
ਭਾਜੀ ਜਿਹੜੀ ਦਵਾਈ ਹੈ ਨਾ, ਤੁਸੀਂ ਦਵਾਈ ਖਾਂਦੇ ਹੋ, ਤੁਹਾਨੂੰ ਬ੍ਰੇਕ ਲਾਉਂਦੀ ਹੈ, ਤੁਹਾਡੀ ਬਿਮਾਰੀ ਦਾ ਜੜ ਨਹੀਂ ਠੀਕ ਕਰਦੀ। ਇਹਨੇ ਜੜ ਤੋਂ ਠੀਕ ਕਰਨਾ ਤੁਹਾਨੂੰ ਬਿਮਾਰੀ ਤੋਂ।
ਭਾਜੀ, ਤੁਸੀਂ ਵੀ ਇੱਥੇ ਹੋ, ਬੇਟਾ ਵੀ ਨਾਲ ਆ, ਫਿਰ ਕਿਵੇਂ ਚੱਲਦਾ? ਸਵੇਰ ਤੋਂ ਹੀ ਸ਼ੁਰੂ ਹੋ ਜਾਂਦੀ ਰੂਟੀਨ?
ਰੂਟੀਨ ਭਾਈ ਸਾਡੀ ਸਾਢੇ ਸੱਤ ਵਜੇ ਸਵੇਰੇ ਸ਼ੁਰੂ ਹੋ ਜਾਂਦਾ ਜੀ, ਤੇ ਰਾਤੀ ਸਾਢੇ ਸੱਤ ਅੱਠ ਵਜੇ ਆਪਾਂ ਸਮਾਪਤੀ ਕਰ ਦਿੰਦੇ ਆ।
ਇਹਦੇ ਲੋਕੀ ਸੈਰ ਕਰਨ ਆਉਂਦੇ, ਪਹਿਲੇ ਤੁਹਾਡੇ ਕੋਲ ਆਉਂਦੇ ਆ ਇੱਥੇ।
ਸੈਲ ਕਰਨ ਛੱਡੋ, ਤੁਸੀਂ ਜਿਹੜੇ ਦੁਕਾਨਾਂ ਤੇ ਜਾਂਦੇ ਹੋ, ਉਹ ਵੀ ਰੋਟੀ ਖਾਣੀ ਬੰਦ ਕਰਤੀ ਉਹਨਾਂ ਨੇ ਘਰੋਂ ਹੀ। ਰੋਟੀ ਡੱਬੇ 'ਚ ਪਾ ਕੇ ਨਾਲ ਲੈ ਕੇ ਜਾਂਦੇ ਦੁਕਾਨਾਂ ਤੇ, ਕਹਿੰਦੇ ਪਹਿਲਾਂ ਜੂਸ ਪੀਣਾ ਤੇ ਬਾਅਦ ਚੋਂ ਖਾਣੀ ਰੋਟੀ। ਹੁਣ।
ਬਿਲਕੁਲ, ਮੈਂ ਬੇਟੇ ਨਾਲ ਵੀ ਗੱਲ ਕਰਦਾ। ਇੱਕ ਗੱਲ ਦੱਸ, ਤੁਸੀਂ ਸਟੱਡੀ ਕਿੰਨੀ ਕੀਤੀ ਹੋਈ ਆ ਤੇ ਇਹ ਮਾਈਂਡ 'ਚ ਕਿਵੇਂ ਆਇਆ ਆਈਡੀਆ ਕਿ ਇਹਨੂੰ ਹੁਣ ਆਪਾਂ ਕੰਮ ਨੂੰ ਐਡ ਔਨ ਕਰ ਲਈਏ ਜਿੱਦਾਂ?
ਹਾਂਜੀ। ਸਟੱਡੀ ਸਰ ਮੈਂ ਪਲੱਸ ਟੂ ਪਾਸ ਹਾਂ, ਪਲੱਸ ਟੂ ਪਾਸ ਆ ਤੇ ਅੱਗੋਂ ਫਿਰ ਮੈਂ ਬੀਏ ਵੀ ਮੈਂ ਕੀਤੀ ਸੀ, ਹਾਫ ਬੀਏ ਭਰੀ ਸੀ।
ਅੱਛਾ ਜੀ,
ਤੇ ਬਾਅਦ ਚ ਮੇਰੇ ਨਾਲ ਜਿੰਨੇ ਮੁੰਡੇ ਸੀ, ਕਿਉਂਕਿ ਅੱਜ ਕੱਲ੍ਹ ਦੇਖੋ ਤੁਸੀਂ ਵੀ ਨੌਕਰੀਆਂ ਕੋਈ ਹੈ ਨਹੀਂ, ਆਪਣਾ ਕੰਮ ਹੀ ਕੋਈ ਕਰਨਾ ਪੈਣਾ।
ਠੀਕ ਹੈ।
ਫਿਰ ਸਾਡਾ ਪੁਰਾਣਾ ਚੱਲਦਾ ਪਿਆ ਸੀ, ਦਿਮਾਗ 'ਚ ਆਇਆ ਚਲੋ ਪਾਪਾ ਨਾਲ ਹੀ ਹੱਥ ਵਟਾਈਏ।
ਪੁਰਾਣਾ ਕੀ ਸੀ ਪਹਿਲੇ?
ਪੁਰਾਣਾ ਪਹਿਲੋਂ ਸਾਡਾ ਸੱਤੂ ਚੱਲਦਾ ਸੀ, ਸ- ਸੱਤੂ ਦਾ ਹੀ ਇਕੱਲਾ।
ਸੱਤੂ ਦਾ ਹੀ ਇਕੱਲਾ, ਮਗਰ ਉਹ ਗਰਮੀਆਂ ਦੇ ਵਿੱਚ ਹੀ ਹੈ ਨਾ ਬੇਸਿਕਲੀ।
ਫਿਰ ਗਰਮੀਆਂ ਦੇ ਵਿੱਚ ਹੀ ਗਰਮੀਆਂ ਦੇ ਵਿੱਚ ਹੀ ਤੇ ਮੈਨੂੰ ਨਾ ਆਈਡੀਆ ਆਇਆ ਆਈਡੀਆ ਆਇਆ ਵੀ ਇਦਾਂ ਹੀ ਬਟਾਲੇ ਵਾਲੇ ਵੀ ਇੱਥੇ Vegetables Juice ਆਪਾਂ ਆਹ ਸ਼ੁਰੂ ਕਰੀਏ, ਕੋਈ ਨਵੀਂ ਚੀਜ਼ ਬਟਾਲਾ ਵਾਲਿਆਂ ਨੂੰ। ਕੁਝ ਕੁਝ ਇਹ ਸੀ ਬਈ ਕੁਝ ਵੱਖਰਾ ਕਰਨਾ ਵਾ ਸਾਰਿਆਂ ਤੋਂ, ਲੋਕਾਂ ਨੂੰ ਫਾਇਦਾ ਵੀ ਹੋ ਸਕੇ ਜ- ਜਿਹਦੇ ਨਾਲ।
ਹਾਂ, ਇੱਕ ਲੋਕਾਂ ਨੂੰ ਫਾਇਦਾ ਵੀ ਹੋ ਸਕੇ ਨਾ।
ਇਸ ਕਰਕੇ ਫਿਰ ਇਹ ਆਈਡੀਆ ਆਇਆ ਤੇ ਫਿਰ ਚਲੋ ਸੈਟਅਪ ਲਗਾਇਆ, ਬਟਾਲੇ ਵਾਲਿਆਂ ਨੇ ਬੜਾ ਵਧੀਆ ਸਾਥ ਦਿੱਤਾ, ਅੱਗੋਂ ਇਦਾਂ ਵੀ ਸਾਥ ਦਿੰਦੇ ਰਹਿਣ।
ਭਾਜੀ, ਹੁਣ ਟਾਰਗੇਟ ਕੀ ਆ ਅੱਗੇ? ਇਹ ਤੇ ਹੋ ਗਿਆ, ਚੱਲਦਾ ਪਿਆ, ਲੋਕ ਵੀ ਜੁੜ ਗਏ, ਹੁਣ ਅਗਲਾ ਟਾਰਗੇਟ ਕੀ ਹੈ?
ਹਾਂਜੀ ਹਾਂਜੀ। ਅਗਲਾ ਟਾਰਗੇਟ ਇਹੀ ਹੈ, ਸਿਰਫ ਬਾਬੇ ਦੀ ਕਿਰਪਾ ਨਾਲ ਹੁਣ ਸਿਰਫ ਇੱਕ, ਚਲੋ ਪਹਿਲਾਂ ਪਾਪਾ ਘੁੰਮ ਫਿਰ ਕੇ ਅ- ਅ- ਲਾਉਂਦੇ ਸੀ, ਹੁਣ ਥੋੜਾ ਅੱਡਾ ਮਿਲ ਗਿਆ, ਹੁਣ ਟਾਰਗੇਟ ਇਹ ਆ ਦੁਕਾਨ ਲੈਣੀ ਆਪਣੀ ਫਿਰ।
ਹੁਣ ਉਹ ਕਹਿੰਦੇ ਨਾ ਸਟੈਪ ਬਾय ਸਟੈਪ ਇੱਕ ਬ੍ਰਾਂਡ ਬਣਾਉਣਾ ਹੁਣ ਆਪਾਂ, ਕਿਉਂਕਿ Vegetables Juice ਨਹੀਂ ਮੈਂ ਵੇਖਿਆ ਕਦੀ ਕਿਤੇ ਸਟਾਲ ਲੱਗਾ, ਇਹ ਤੁਹਾਡਾ ਸਟਾਲ ਵੇਖ ਗਿਆ।
Step by step ਬ੍ਰਾਂਡ ਬਣਾਉਣਾ ਹੁਣ ਆਪਣਾ, ਬਸ ਬਸ ਇਹੀ ਚੀਜ਼ ਸਾਡਾ ਸਟਾਲ ਹੀ ਹੁਣ ਇੱਕ ਬ੍ਰਾਂਡ।
ਹੁਣ ਇੱਕ ਬ੍ਰਾਂਡ ਬਣਾਉਣਾ ਆਪਣਾ।
ਸਰ, ਸਾਡੇ ਕੋਲ ਕੋਈ ਡੀਟੌਕਸ ਜੂਸ ਹੁੰਦਾ ਇੱਕ, ਸਾਡੇ ਕੋਲ ਕਈ ਤਰ੍ਹਾਂ ਦੇ ਪੇਸ਼ੈਂਟ ਆਉਂਦੇ ਆ ਜਿਨ੍ਹਾਂ ਦਾ ਮਤਲਬ ਕਿ ਉਹ ਕੈਸਟਰੋਲ ਨਹੀਂ ਕੰਟਰੋਲ 'ਚ ਹੁੰਦਾ, ਉਹ ਵੀ ਸਾਡੇ ਕੋਲ ਆਉਂਦੇ ਕਈ।
ਹੂੰ ਹੂੰ ਉਹਦਾ ਵੀ ਅੱਛਾ,
ਕੈਸਟਰੋਲ ਵਾਲਾ ਵੀ ਸਾਡੇ ਕੋਲ ਜੂਸ ਹੈਗਾ। ਦਸ ਦਿਨਾਂ 'ਚ ਜ- ਜਿਨ੍ਹਾਂ ਦਾ ਖੂਨ ਗਾੜਾ ਵਾ, ਉਹ ਪਤਲਾ ਨਹੀਂ ਹੁੰਦਾ, ਦਵਾਈਆਂ ਖਾਣ ਜਿੰਨੀਆਂ ਮਰਜ਼ੀ, ਸਾਡੇ ਕੋਲ ਆਉਣ ਸਵੇਰੇ ਖਾਲੀ ਪੇਟ, ਦਸ ਦਿਨਾਂ 'ਚ ਆਪਾਂ ਖੂਨ ਉਹਨਾਂ ਦਾ ਪਤਲਾ ਕਰ ਦਾਂਗੇ। ਕੈਸਟਰੋਲ ਜਿੰਨੇ ਮਰਜ਼ੀ ਆਪਾਂ ਉਹਨਾਂ ਕੰਟਰੋਲ 'ਚ ਕਰ
ਕਿਉਂਕਿ ਬਿਲਕੁਲ ਇੱਕ ਆਰਗੈਨਿਕ ਦੀਆਂ ਗੱਲ ਆ ਕਿ ਸਬਜ਼ੀਆਂ ਹੀ ਦੇ ਰਹੇ ਹੋ ਤੁਸੀਂ ਅੱਗੇ ਤੇ ਕੋਈ ਉਹੋ ਜਿਹੀ ਚੀਜ਼ ਤੇ ਮੇਰੇ ਖਿਆਲ ਨਾਲ ਯੂਜ਼ ਨਹੀਂ ਕਰਦੇ ਹੋਵੋਗੇ ਤੇ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਸਰ। ਨਾ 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 ਨਾ, ਸਬਜ਼ੀਆਂ ਸਰ ਸਾਡੀਆਂ ਫਰੈਸ਼ ਆਉਂਦੀਆਂ। ਕਈ ਹੁੰਦੇ ਬਈ ਇਕੱਠਾ ਮਾਲ ਸਟਾਲ ਆ, ਸਸਤਾ ਪੈ ਗਿਆ।
ਹਾਂ
ਸਾਡੀ ਸਬਜ਼ੀ ਵੀ ਡੇਲੀ ਆਉਂਦੀ ਫਰੈਸ਼ ਦੀ ਫਰੈਸ਼।
ਹਾਂ, ਮੈਂ ਵੇਖਦਾ ਪਿਆ ਅਜੇ ਤਿਆਰੀ ਵੀ ਨਾਲ ਨਾਲ ਹੀ ਚੱਲਦੀ ਹੈ।
ਹਾਂਜੀ, ਹਾਲੇ ਨਾਲ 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 ਨਾਲ।
ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, ਜਗਬਾਣੀ ਟੀਵੀ ਲਈ ਗੁਰਦਾਸਪੁਰ।